ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਜਿਵੇਂ ਆਪਣੇ ਦੇਸੀ ਬੀਜ ਹੁੰਦੇ ਸਨ ਪੁਰਾਣੇ ਪੁਰਾਤਨ ਉਹਨਾਂ ਸਮਿਆਂ ਵਿੱਚ, ਜਿਹੜੇ ਤਕਰੀਬਨ ਕਾਫੀ ਪੁਰਾਣੇ ਮੰਨੇ ਜਾਂਦੇ ਨੇ, ਤੇ ਜਿਹੜੇ ਅੱਜ ਚੱਲ ਰਹੇ ਨੇ ਆਧੁਨਿਕ ਬੀਜ, ਉਹ ਆਪਣੇ ਹਰੀ ਕ੍ਰਾਂਤੀ ਖੇਤਾਂ 'ਚ ਨੇ, ਤਾਂ ਇਹਨਾਂ ਨੂੰ ਮਧਰੇ ਬਣਾਇਆ ਗਿਆ ਇਸ ਲਈ ਵੀ ਕੋਈ ਹਨੇਰੀ ਮੀਂਹ ਇਹਦੇ ਵਿੱਚ ਢਹਿਣ ਨਾ, ਮਤਲਬ ਉਹ ਧਰਤੀ ਤੋਂ ਬਹੁਤ ਹੀ ਉੱਚੇ ਨਹੀਂ ਹੁੰਦੇ। ਜਿੱਕਣਾ ਦੇਸੀ ਕਣਕ ਆ ਬੰਸੀ ਗੋਲਡ, ਜੇ ਹੁਣ ਆਪਾਂ ਇਹਦੇ ਬਰਾਬਰ ਰੱਖਦੇ ਹਾਂ ਤਾਂ ਇਹ ਮੈਂ ਜੜ੍ਹਾਂ ਤੋਂ ਵੱਢ ਕੇ ਲਿਆਉਂਦਾ ਨਾਲ ਦੇ ਖੇਤ ਚੋਂ, ਤਾਂ ਇਹ ਜਿਹੜੀ ਬੱਲੀ ਆ ਇਹ ਤੋਂ ਗਿੱਠ ਉੱਪਰ ਆ ਕੇ ਸ਼ੁਰੂ ਹੁੰਦੀ ਹੈ, ਮਤਲਬ ਉਹਦੇ ਨਾਲੋਂ ਕਾਫੀ ਉੱਚਾ। ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਮੇਰੇ ਉਰੇ ਤੱਕ ਆਉਂਦਾ। ਹੁਣ ਆਪਾਂ ਜੇ ਇਸ ਦੀ ਬੱਲੀ ਨੂੰ ਇਹਦੀ ਬੱਲੀ ਨਾਲ ਬਰਾ ਬਰਾਬਰ ਮਿਲਾ ਕੇ ਦੇਖਦੇ ਹਾਂ ਤਾਂ ਕੀ ਫਰਕ ਆਉਂਦਾ। ਆਹ ਆਪਣੀ ਕਣਕ ਹੈ ਦੇਸੀ ਬੰਸੀ ਗੋਲਡ, ਆ ਬੱਲੀ ਤਾਂ ਵੱਡੀ ਆ, ਤੇ ਆ ਇਹਦੇ ਜਿਹੜੇ ਤੂੜ ਨੇ ਉੱਪਰ ਵਾਲ ਜਿਹੇ ਹੁੰਦੇ ਨੇ, ਜਿਹੜੀ ਦੇਸੀ ਬੱਲੀ ਆ ਉਹਦੇ ਜ਼ਿਆਦਾ ਨੇ ਤੇ ਇਹਦੇ ਬਹੁਤ ਘੱਟ ਨੇ। ਤੇ ਇਹ ਲੰਬਾਈ 'ਚ ਵੀ ਦੁੱਗਣੇ ਨੇ ਤੇ ਜ਼ਿਆਦਾ ਵੀ ਨੇ ਤੇ ਗਾੜ੍ਹੇ ਵੀ ਨੇ, ਮਤਲਬ ਜ਼ਿਆਦਾ ਇਹਦੀਆਂ ਬੱਲੀਆਂ ਦੇ ਉੱਪਰ ਇਹ ਬਣਦੇ ਨੇ। ਹੁਣ ਇਹ ਹਵਾ 'ਚੋਂ ਧੁੱਪਾਂ 'ਚੋਂ ਇੰਨੇ ਲੰਬੇ ਐਂਟੀਨੇ ਵਾਂਗ ਕਿਉਂ ਬਣੇ? ਤਾਂ ਇਹ ਕੋਈ ਤਾਕਤ ਜਾਂ ਉਸ ਤਰ੍ਹਾਂ ਲੈਂਦੇ ਨੇ। ਪਰ ਜਿਹੜੀ ਖਾਸ ਗੱਲ ਹੈ, ਇਹਦੇ ਜਿਹੜੇ ਦਾਣੇ ਹੁੰਦੇ ਨੇ ਬੜੇ ਸੰਘਣੇ ਹੁੰਦੇ ਨੇ, ਜਿਹੜੀ ਇਹਦੀ ਮੱਖੀ ਆ ਬੜੀ ਨੇੜੇ ਨੇੜੇ ਆ, ਤੇ ਇਹ ਚੌੜਾਈ ਦੇ ਵਿੱਚ ਵੀ ਆਉਂਦੀ ਆ। ਆ ਦੇਖੋ, ਇਹ ਚੌੜਾਪਨ ਵੀ ਆ ਤੇ ਐਨ ਸੰਘਣੀ ਗੁੰਦਮੀ ਆ। ਖਾਸ ਗੱਲ ਇਹ ਆ ਵੀ ਸਾਈਡ ਤੇ ਨੂੰ ਵੀ ਇਸ ਤਰ੍ਹਾਂ ਦਾ ਬਣਦਾ, ਬੈਕ ਸਾਈਡ ਤਾਂ ਸੇਮ ਉੱਕਣੇ ਹੋਣੀ ਆ। ਪਰ ਜਿਹੜੇ ਦੇਸੀ ਕਣਕ ਦੇ ਦਾਣੇ ਇੰਨੇ ਜ਼ਿਆਦਾ ਮੋਟੇ ਹੁੰਦੇ ਨੇ, ਦੇਖਣ ਵਾਲਾ ਕਹਿੰਦਾ ਵੀ ਬਹੁਤ ਜ਼ਿਆਦਾ ਕਣਕ ਦਾ ਝਾੜ ਨਿਕਲਿਆ ਹੋਣਾ, ਤੇ ਉਸ ਤਰ੍ਹਾਂ ਇਹ ਆਪਣੇ ਆਪ ਨੂੰ ਵੱਧਦੀ ਆ। ਹੁਣ ਆਪਾਂ ਜੇ ਬਰੀਕੀ ਨਾਲ ਦੇਖੀਏ ਵੀ ਕੀ ਗੱਲਬਾਤ ਆ, ਕੀ ਫਰਕ ਆਉਂਦਾ। ਹੁਣ ਇਸ ਕਣਕ ਦੇ ਵਿੱਚੋਂ ਆਪਾਂ ਦੂਜੀਆਂ ਬੱਲੀਆਂ ਬਾਹਰ ਕੱਢ ਦਿੰਦੇ ਆ, ਫਿਰ ਵੀ ਵਿੱਚ ਰਹਿ ਜਾਂਦੀਆਂ ਨੇ ਕਿਤੇ ਨਾ ਕਿਤੇ। ਜਦੋਂ ਬੱਲੀ ਬਣਦੀ ਆ ਤਾਂ ਦੇਖਦੇ ਆ ਵੀ ਇਹ ਤਾਂ ਦੂਜੀ ਕਣਕ ਦੀ ਬੱਲੀ ਆ। ਤੇ ਆਹ ਹੁਣ ਹੋਰ ਬੀਜ ਆ ਕੋਈ, ਹੁਣ ਆਪਾਂ ਇਹਦੇ ਵਿੱਚ ਦੇਸੀ ਬੱਲੀ ਇਸ ਕਣਕ ਨਾਲ ਦਾ ਕੋਈ ਦਾਣਾ ਰਲਿਆ ਹੋਣਾ, ਤਾਂ ਉਹ ਜਦੋਂ ਬੱਲੀਆਂ ਤੋਂ ਪਛਾਣ ਆਪਾਂ ਕੋਈ ਕੱਲੀ ਕੱਲੀ ਬੱਲੀ ਤੋੜ ਕੇ ਕੱਢਦੇ ਆ। ਆਹ ਦੇਖੋ, ਇਹ ਹੁਣ ਆਹ ਕਣਕ ਨਾਲੋਂ ਇਹਦਾ ਫੇਰ ਵੀ ਫਰਕ ਆ। ਦੇਖੋ, ਇਹ ਇਸ ਕਣਕ ਨਾਲੋਂ ਲੰਬੀ ਬੱਲੀ ਹੋ ਗਈ। ਇਹਦਾ ਮਤਲਬ ਕੁਦਰਤੀ ਖੇਤੀ ਵਿੱਚ ਜਿਹੜੀਆਂ ਦੂਜੀਆਂ ਕਣਕਾਂ ਆਪਣੇ ਹਰੀ ਕ੍ਰਾਂਤੀ ਵਾਲਿਆਂ ਨਾਲੋਂ ਇਹ ਬੱਲੀ ਲੰਬੀ ਹੋਈ ਆ, ਪਰ ਇਹਦੇ ਨਾਲੋਂ ਮਧਰੀ ਰਹਿ ਗਈ। ਹੁਣ ਇੱਕ ਗੱਲ ਜਿਹੜੀ ਖਾਸ ਸੀਗੀ ਵੀ ਜਿੱਕਣ ਆਪਾਂ ਇਹ ਲੰਬੇ ਬੀਜ ਬਜ਼ੁਰਗਾਂ ਨੇ ਕਿਉਂ ਵਰਤੇ, ਤੇ ਆਹ ਹੁਣ ਇੱਕ ਬੂਝਾ ਗੁੱਲੀ ਡੰਡੇ ਦਾ ਉੱਗਿਆ ਇਹਦੇ ਵਿੱਚ, ਤੇ ਗੁੱਲੀ ਡੰਡਾ ਕਣਕ ਤੋਂ ਉੱਚਾ ਨਹੀਂ ਹੋ ਸਕਿਆ। ਇਹਦਾ ਮਤਲਬ ਇਹ ਕਣਕ ਉੱਚੀ ਸੀਗੀ। ਜਿਹੜੀ ਫਸਲ ਉੱਚੀ ਹੁੰਦੀ ਆ ਤਾਂ ਉਹ ਖੁਰਾਕੀ ਤੱਤ ਵੀ ਹਵਾ ਚੋਂ, ਧੁੱਪਾਂ ਚੋਂ, ਕੁਦਰਤ ਚੋਂ ਵੱਧ ਲੈ ਲੈਂਦੀ ਆ। ਹੁਣ ਇੰਨੀ ਉੱਚੀ ਕਣਕ ਹੋਊ ਤਾਂ ਉਹ ਤੂੜੀ ਵੀ ਵੱਧ ਬਣੂਗੀ। ਤੇ ਹੁਣ ਜਦੋਂ ਆਪਾਂ ਇਹਨੂੰ ਇਕੱਠੀ ਕਰਕੇ ਦੇਖਦੇ ਹਾਂ ਤਾਂ ਇਹਨਾਂ ਕਣਕਾਂ ਦੇ ਵਿੱਚ ਧੁੱਪਾਂ ਚੋਂ ਆ ਦੇਖੋ, ਦੂਜੀ ਕਣਕ ਦੇ ਤੂੜ ਦੇਖਿਓ ਤਾਂ ਇਸ ਤਰ੍ਹਾਂ ਨਹੀਂ ਬਣਨੇ। ਇਹ ਕੁਦਰਤ ਤੋਂ ਖੁਰਾਕ ਲੈਂਦੀ ਹੈ ਜਾਂ ਕੀ ਸਿਸਟਮ ਹੈ ਕੁਦਰਤ ਦਾ ਬਣਾਇਆ, ਦੇਖੋ ਇੰਨੇ ਜ਼ਿਆਦਾ ਸੰਘਣੇ ਤੂੜ ਆਪਾਂ ਨੂੰ ਨਹੀਂ ਮਿਲ ਸਕਦੇ, ਕਿਉਂਕਿ ਇਹ ਕੁਦਰਤ ਦੇ ਨੇਚਰ ਦੇ ਹਿਸਾਬ ਨਾਲ ਚੱਲਣ ਵਾਲੇ ਬੀਜ ਨੇ, ਘੱਟ ਖਰਚ ਨਾਲ ਹੋ ਜਾਂਦੇ ਨੇ। ਤੇ ਇਹਨਾਂ ਵਿੱਚ ਜਿਹੜੀ ਕੋਈ ਬਿਮਾਰੀ ਆ ਉਹ ਪਈਓ ਨਹੀਂ ਹੈਗੀ, ਜੇ ਪਵੇ ਤਾਂ ਬਹੁਤ ਘੱਟ ਹੁੰਦੀ ਆ, ਕਿਉਂਕਿ ਇਹਦੇ ਵਿੱਚ ਜਿਹੜੇ ਜੀਵ ਨੇ ਉਹ ਸਾਰੇ ਕੰਮ ਕਰਦੇ ਨੇ। ਕੁਦਰਤ ਹੋਣ ਕਰਕੇ ਉਹ ਕੀਟ ਕੰਟਰੋਲ ਵੀ ਹੁੰਦਾ ਰਹਿੰਦਾ ਤੇ ਉਤਪਾਦਨ ਵੀ ਵਧੀਆ ਹੋ ਜਾਂਦਾ। ਇਹਦੇ ਵਿੱਚ ਤਿੰਨ ਫਸਲਾਂ ਸਨ, ਮੂਲੀ, ਆਲੂ ਤੇ ਇਹ ਜਿਹੜੀ ਕਣਕ ਸੀਗੀ ਉਹਨੂੰ ਤਾਕਤ ਦੇਣ ਦੇ ਲਈ ਆਪਾਂ ਨੇ ਇਹਦੇ ਵਿੱਚ ਬਰਸੀਨ ਬੀਜਿਆ ਸੀ। ਆਹ ਦੇਖੋ ਕਿਸਾਨ ਵੀਰੋ, ਇਹ ਬਰਸੀਨ ਜਿਹੜਾ ਉੱਗ ਰਿਹਾ, ਘੱਟ ਉੱਗਿਆ ਸੀ, ਵੈਸੇ ਬਹੁਤ ਜ਼ਿਆਦਾ ਉੱਗਦਾ ਹੁੰਦਾ ਕਿਉਂਕਿ ਆਪਾਂ ਨੇ ਪਾਣੀ ਦੀ ਵਰਤੋਂ ਘੱਟ ਕੀਤੀ ਹੈ। ਨਾਈਟ੍ਰੋਜਨ ਦੇਣ ਖਾਤਰ ਹੁੰਦਾ। ਜਿਹੜੀ ਆਹ ਵੱਟਾਂ ਨੇ ਹੇਠਾਂ, ਇਹਦੇ ਵਿੱਚ ਆਲੂ ਤੇ ਮੂਲੀ ਸੀ, ਤੇ ਆਹ ਹੁਣ ਜਿਹੜੀ ਮੂਲੀ ਵਿੱਚ ਰਹਿ ਜਾਂਦੀ ਆ ਕੋਈ, ਜਿੱਕਣ ਆਹ ਖੜਾ ਬੂਟਾ, ਇਹ ਨਿੱਸਰ ਗਈ, ਉਹ ਮੂੰਗਰੇ ਲੱਗੇ ਹੋਏ ਨੇ। ਪਰ ਤਿੰਨ ਫਸਲਾਂ ਇਕੱਠੀਆਂ ਹੋਈਆਂ ਤੇ ਜਿਹੜੀ ਕਣਕ ਦੀ ਫਸਲ ਹੈ ਉਹਦੇ ਨਾਲ ਬਰਸੀਨ ਸੀਗਾ, ਜਿਹੜੇ ਆਲੂ ਸੀਗੇ ਉਹਦੇ ਨਾਲ ਮੇਥੇ ਸੀਗੇ, ਪਰ ਮੇਥੇ ਜੰਮੇ ਨਹੀਂ ਹੈਗੇ। ਇਸ ਲਈ ਆਪਣੇ ਆਲੂਆਂ ਦੇ ਵਿੱਚ ਮੂਲੀ, ਉਹ ਫਸਲ ਰਹਿ ਗਈ ਮੇਥਿਆਂ ਦੀ। ਤਿੰਨ ਫਸਲਾਂ ਤਾਂ ਉਸੇ ਲਾਈਨ 'ਚ ਸਨ ਜਿਹੜੀਆਂ ਆਲੂਆਂ ਦੀ ਲਾਈਨ ਆ, ਇਹਦੇ ਵਿੱਚ ਇੱਕ ਬਰਸੀਨ ਸੀ, ਬਰਸੀਨ ਘੱਟ ਜੰਮਿਆ। ਬਰਸੀਨ ਦਾ ਕੰਮ ਇਹਨੂੰ ਹਵਾ 'ਚੋਂ ਲੈ ਕੇ ਨਾਈਟ੍ਰੋਜਨ ਦੇਣਾ ਸੀ, ਪਰ ਜਿਹੜੀ ਕੁਦਰਤ ਆ ਇਹਨੂੰ ਧੁੱਪਾਂ, ਰੌਸ਼ਨੀ, ਹਵਾ ਪੂਰੀ ਮਿਲੀ ਆ। ਸੋ ਇਸ ਤਰ੍ਹਾਂ ਆਪਾਂ ਕੁਦਰਤ ਵਿੱਚ ਬਹੁਤ ਸਾਰੇ ਐਸੇ ਪੌਦੇ ਨੇ ਜਿਹੜੇ ਹਵਾ ਚੋਂ ਨਾਈਟ੍ਰੋਜਨ ਲੈ ਕੇ ਧਰਤੀ 'ਚ ਜਮ੍ਹਾਂ ਕਰਦੇ ਨੇ। ਬਹੁਤ ਸਾਰੇ ਪੌਦੇ ਨੇ ਜਿਹੜੇ ਇੱਕ ਦੂਜੇ ਦੇ ਸਹਾਇਕ ਬਣ ਜਾਂਦੇ ਨੇ। ਪੁਰਾਣੇ ਸਮਿਆਂ ਦੇ ਵਿੱਚ ਕਣਕ ਦੇ ਵਿੱਚ ਛੋਲੇ ਬਹੁਤ ਵਧੀਆ ਢੰਗ ਨਾਲ ਬੀਜ ਲਾਏ ਜਾਂਦੇ ਸਨ, ਸਰ੍ਹੋਂ ਬੀਜੀ ਜਾਂਦੀ ਸੀ। ਉਹ ਰਲਵੀਆਂ ਫਸਲਾਂ ਇਸ ਲਈ ਹੁੰਦੀਆਂ ਸਨ ਵੀ ਜਿਹੜੇ ਛੋਲੇ ਸਨ ਉਹ ਕਣਕ ਨੂੰ ਨਾਈਟ੍ਰੋਜਨ ਦਿੰਦੇ ਸਨ ਹਵਾ ਚੋਂ ਖਿੱਚ ਕੇ। ਪਰ ਆਪਣੇ ਖੇਤਾਂ 'ਚ ਮੋਰਾਂ ਦੀ ਗਿਣਤੀ ਜਾਂ ਹੋਰ ਪੰਛੀ ਬਹੁਤ ਨੇ, ਜਿਹੜੀਆਂ ਹੁਣ ਇਹ ਬੱਲੀਆਂ ਤਿਆਰ ਹੋ ਰਹੀਆਂ ਉਹਨਾਂ ਨੂੰ ਪੰਛੀ ਤੋੜ ਕੇ ਲਿਜਾਣ ਲੱਗ ਗਏ। ਨਾਲ ਦੇ ਖੇਤਾਂ ਵਿੱਚ ਬੇਸਾਬੀ ਕਣਕ ਖੜੀ ਆ ਉਹ ਨਹੀਂ ਤੋੜਦੇ, ਕਿਉਂਕਿ ਪੰਛੀਆਂ ਦੀ ਸੁੰਘਣ ਸ਼ਕਤੀ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਲੱਗ ਜਾਂਦਾ ਪਤਾ ਵੀ ਇਹਦੇ ਵਿੱਚ ਕੀ ਖਾਸੀਅਤ ਆ। ਸੋ ਇਹਦੀਆਂ ਬੱਲੀਆਂ ਵੀ ਤੋੜ ਕੇ ਲੈ ਜਾਂਦੇ ਨੇ, ਪਰ ਆਪਾਂ ਇਹਨੂੰ ਹੱਥਾਂ ਨਾਲ ਵੱਢ ਕੇ ਝਾੜ ਕੇ ਤਾਂ ਕਿ ਦੂਜਾ ਬੀਜ ਨਾ ਰਲੇ। ਜੇ ਕੋਈ ਬੱਲੀ ਦੀ ਜਾਂਦੀ ਹੈ ਤਾਂ ਆਪਾਂ ਉਹਨੂੰ ਵਿੱਚ ਨਹੀਂ ਵੱਢਦੇ। ਉਸ ਤਰ੍ਹਾਂ ਇਹ ਪਿਓਰ ਤੇ ਇੱਕ ਅਸਲੀ ਕਿਸਮ ਦਾ ਬੀਜ ਸਾਂਭ ਕੇ ਰੱਖਿਆ ਜਾ ਰਿਹਾ। ਜਦੋਂ ਕੋਈ ਬੀਜ ਸਾਂਭਣਾ ਤਾਂ ਆਪਾਂ ਨੂੰ ਰੋਗ ਰਹਿਤ ਪੌਦਾ ਚੁਣਨਾ ਚਾਹੀਦਾ ਤੇ ਇਹ ਵੀ ਦੇਖਣਾ ਚਾਹੀਦਾ ਕਿਹੜੇ ਪੌਦੇ ਨੇ ਕਿੱਦਾਂ ਕੱਦ ਕਾਠ ਕੀਤਾ, ਜਿਵੇਂ ਉਹ ਕਿੰਨਾ ਮਜ਼ਬੂਤ ਹੋਇਆ, ਉਹਦਾ ਰੰਗ ਰੂਪ ਕੀ ਸੀਗਾ। ਹੁਣ ਜਿਵੇਂ ਇਹਦੀ ਜੇ ਤੂੜਾਂ ਦੀ ਗੱਲ ਕਰੀਏ ਤਾਂ ਜਿੰਨਾ ਬੱਲੀ ਦਾ ਆਕਾਰ ਹੈ ਉਦੋਂ ਵੱਧ ਤੂੜਾਂ ਦਾ ਆਕਾਰ ਵੱਧ ਗਿਆ ਉੱਪਰ ਨੂੰ। ਇਸ ਤਰ੍ਹਾਂ ਦੇਖਿਆ ਜਾਂਦਾ ਵੀ ਕਿਹੜੀ ਬੱਲੀ ਜ਼ਿਆਦਾ ਉੱਚੀ ਹੋਈ, ਕਿਹੜਾ ਰੱਖਣਾ ਹੈ। ਹੁਣ ਇਹ ਵਿੱਚ ਆਹ ਵੀ ਮਧਰਾ ਵੀ ਬੂਟਾ ਰਹਿ ਜਾਂਦਾ, ਉੱਚਾ ਵੀ ਰਹਿ ਜਾਂਦਾ। ਤੇ ਇੱਕ ਤਾਂ ਦੂਰ ਤੱਕ ਖੜੀ ਹੋਈ ਨੂੰ ਰੌਸ਼ਨੀ, ਧੁੱਪਾਂ, ਕੁਦਰਤ ਤੋਂ ਸਾਰਾ ਕੁਝ ਮਿਲ ਗਿਆ। ਇੱਕ ਉਹ ਆਪਣੀ ਮਰਜ਼ੀ ਨਾਲ ਉਹ ਧੁੱਪਾਂ ਰੌਸ਼ਨੀ ਵੀ ਵੱਧ ਮਿਲੀ, ਪਾਣੀ ਤਾਂ ਚਲੋ ਜਿਹੜਾ ਮਿਲਣਾ ਸੀ ਕੁਦਰਤ ਤੋਂ ਥੋੜ੍ਹਾ ਬਹੁਤਾ ਜਿੱਕਣ ਵੀ ਇਹਦਾ ਗੁਜ਼ਾਰਾ ਹੋਇਆ ਉਸ ਤਰ੍ਹਾਂ ਚੱਲੀ। ਪਰ ਜਿਹੜੇ ਇਹ ਦੇਸੀ ਬੀਜ ਨੇ ਬਿਲਕੁਲ ਜ਼ੀਰੋ ਖਰਚੇ ਨਾਲ ਨੇ। ਤੇ ਜਿਹੜਾ ਰੰਗ ਰੂਪ ਹੈ ਕਣਕ ਦਾ ਉਹ ਆਪ ਜੀ ਦੇ ਸਾਹਮਣੇ ਆ ਵੀ ਰੰਗ ਰੂਪ ਜਿਹੋ ਜਿਹਾ ਚਾਹੀਦਾ ਕੁਦਰਤ ਵਿੱਚ ਉਹੋ ਜਿਹਾ ਬਣ ਜਾਂਦਾ। ਇਹਨੂੰ ਬਹੁਤ ਕੁਝ ਜਿਹੜੇ ਦੇਸੀ ਬੀਜ ਨੇ ਉਹ ਕੁਦਰਤ ਤੋਂ ਲੈ ਲੈਂਦੇ ਨੇ, ਜਿਵੇਂ ਧੁੱਪਾਂ ਜਿੱਕਣ ਕੁਦਰਤ ਦਾ ਨਿਯਮ ਬਣਿਆ, ਜਿਵੇਂ ਜੜ੍ਹਾਂ 'ਚ ਬਰਸੀਨ ਲਾਤਾ ਜਾਂ ਹੋਰ ਚੀਜ਼ਾਂ ਲਾਤੀਆਂ, ਉਸ ਤਰ੍ਹਾਂ ਆਪਣਾ ਵਾਧਾ ਕਰਦੇ ਰਹਿੰਦੇ ਨੇ। ਜਿਹੜਾ ਹੁਣ ਆਪਾਂ ਗੱਲ ਕਰੀਏ ਬਜ਼ੁਰਗਾਂ ਦੀ ਵੀ ਉਹ ਸਰ੍ਹੋਂ ਦੀ ਆੜਾਂ ਕਿਉਂ ਲਾਉਂਦੇ ਸਨ, ਜਿਹੜੀ ਸਰ੍ਹੋਂ ਦੀ ਆੜ ਲਾਉਂਦੇ ਸਨ ਤਾਂ ਜਿੰਨਾ ਵੀ ਪੀਲੇ ਰੰਗ ਦੇ ਫੁੱਲ ਹੁੰਦੇ ਨੇ ਜਾਂ ਪੀਲਾਪਨ ਹੁੰਦਾ ਤਾਂ ਉੱਥੇ ਤੇਲਾ ਪਹਿਲਾਂ ਹਮਲਾ ਕਰਦਾ ਸੀ। ਕੋਈ ਜਿਹੜੀ ਸਰ੍ਹੋਂ ਦੀ ਖਾਸੀਅਤ ਸੀ ਉਹ ਕਣਕ ਦੇ ਨਿਸਰਨ ਤੋਂ ਪਹਿਲਾਂ ਆਪਣਾ ਫੁੱਲਾਂ ਦਾ ਜਾਣੀ ਫਲੀਆਂ ਵਗੈਰਾ ਤਿਆਰ ਹੋ ਜਾਂਦੀਆਂ ਸਨ, ਤਾਂ ਮਤਲਬ ਤੇਲਾ ਉਹ 'ਤੇ ਹਮਲਾ ਕਰਦਾ ਸੀਗਾ। ਜਦੋਂ ਉਹਦੇ ਪੀਲੇ ਰੰਗ ਤੇ ਤੇਲਾ ਆਉਂਦਾ ਸੀਗਾ, ਜਿਵੇਂ ਹੁਣ ਆਪਾਂ ਕਿਤੇ ਨਾ ਕਿਤੇ ਦੇਖਾਂਗੇ ਆ ਇਹਨੂੰ ਲੇਡੀ ਬਰਡ ਬੀਟਲ ਕਹਿੰਦੇ ਨੇ, ਫੇਲ ਪਾਸ ਵਾਲੀ ਭੁੰਡੀ, ਤਾਂ ਇਸ ਤਰ੍ਹਾਂ ਦੇ ਇਹ ਬੱਚਾ ਜੀ ਉਹਦਾ ਇਸ ਤਰ੍ਹਾਂ ਦੇ ਆਹ ਹੈ ਅਸਲ ਇਸ ਤਰ੍ਹਾਂ ਦੇ ਜੀਵ ਆ ਜਾਂਦੇ ਸਨ ਸਰ੍ਹੋਂ ਤੇ। ਜਦੋਂ ਮਤਲਬ ਆਪਣੀ ਕਣਕ ਦੀ ਫਸਲ ਤਿਆਰ ਹੁੰਦੀ ਸੀ ਤਾਂ ਉਸ ਟਾਈਮ ਇਹ ਹਾਜ਼ਰ ਬੈਠੇ ਹੁੰਦੇ ਸਨ, ਤਾਂ ਕਣਕ ਤੇ ਤੇਲੇ ਦਾ ਹਮਲਾ ਨਹੀਂ ਹੋਣ ਦਿੰਦੇ ਸੀਗੇ ਤੇ ਮਿੱਤਰ ਕੀਟ ਤੇਲਾ ਕੰਟਰੋਲ ਕਰ ਲੈਂਦੇ ਸਨ ਕੁਦਰਤ ਵਿੱਚ, ਉਹਨੂੰ ਖਾ ਜਾਂਦੇ। ਇਹਨਾਂ ਦੀ ਖਾਣ ਦੀ ਬੱਚਿਆਂ ਦੀ ਸਪੀਡ ਤਾਂ ਇਹਨਾਂ ਤੋਂ ਵੀ ਵੱਧ ਹੁੰਦੀ ਹੈ। ਇਹ ਵੀ ਜਾਣੀ ਕਾਫੀ ਤੇਲਾ ਸਫਾਈ ਕਰਦਾ ਜੀਵ, ਜਾਣੀ ਇਹ ਜਦੋਂ ਆਪਾਂ ਦਵਾਈ ਵਗੈਰਾ ਛਿੜਕ ਦਿੰਦੇ ਹਾਂ ਤਾਂ ਵਿੱਚੇ ਮਾਰੇ ਜਾਂਦੇ ਨੇ। ਸੋ ਕੁਦਰਤ ਨੇ ਖਾਣ ਪੀਣ ਦਾ ਜੀਵ ਜਗਤ ਦਾ ਇੱਕ ਦੂਜੇ ਨਾਲ ਰਲਵਾਂ ਮਿਲਵਾਂ ਬਣਿਆ ਹੋਇਆ। ਤੇ ਸਰ੍ਹੋਂ ਤੇ ਤੇਲਾ ਆ, ਤੇਲੇ ਨੂੰ ਖਾਣੇ ਲੇਡੀ ਬਰਡ ਬੀਟਲ ਫੇਲ ਪਾਸ ਵੀ ਜਿਹਨੂੰ ਆਪਾਂ ਭੁੰਡੀ ਕਹਿ ਦਿੰਦੇ ਆ, ਇਹ ਆ ਜਾਂਦੀ ਸੀ। ਤਾਂ ਕਣਕ ਦੇ ਵਿੱਚ ਬਜ਼ੁਰਗਾਂ ਨੂੰ ਪਤਾ ਵੀ ਨਹੀਂ ਲੱਗਾ ਕਦ ਤੇਲਾ ਆਇਆ, ਕਦ ਇਹ ਜੀਵ ਨੇ ਖਾ ਲਿਆ, ਜਾਣੀ ਉਹ ਕੀਟ ਕੰਟਰੋਲ ਹੋ ਜਾਂਦਾ ਸੀਗਾ। ਜਿਹੜੇ ਨਾਲ ਛੋਲਿਆਂ ਦੀ ਫਸਲ ਸੀ ਉਹ ਨਾਈਟ੍ਰੋਜਨ ਦੇ ਦਿੰਦੀ, ਪਰ ਉੱਥੇ ਆਪਾਂ ਨੇ ਬਰਸੀਨ ਬੀਜ ਲਿਆ ਸੋ ਕੁੱਲ ਮਿਲਾ ਕੇ ਵੀ ਜੀ ਕੁਦਰਤੀ ਖੇਤੀ ਵਿੱਚ ਫਸਲਾਂ ਬੇਹਿਸਾਬੀਆਂ ਕਮਜ਼ੋਰ ਨਹੀਂ ਰਹਿ ਸਕਦੀਆਂ, ਤਾਕਤਵਰ ਵੀ ਹੋ ਜਾਂਦੀਆਂ ਨੇ। ਰਲਵੀਂ ਖੇਤੀ ਕਰਕੇ ਆਪਾਂ ਨੇ ਉਹਦੇ ਵਿੱਚੋਂ ਕੀ ਕੁਛ ਲੱਭ ਸਕਦੇ ਹਾਂ, ਕੀ ਕੁਛ ਜਾਣ ਸਕਦੇ ਹਾਂ, ਕੁਦਰਤੀ ਖੇਤੀ ਨੂੰ ਸਮਝੀਏ। ਤੇ ਖਾਸ ਗੱਲ ਜਿਹੜੇ ਆਪਣੇ ਦੇਸੀ ਬੀਜ ਨੇ ਉਹਨਾਂ ਨੂੰ ਬਿਲਕੁਲ ਪਿਓਰ ਬਣਾ ਕੇ ਰੱਖਣਾ ਜ਼ਰੂਰੀ ਆ। ਜੇ ਸਾਡਾ ਬੀਜ ਰਲਵਾਂ ਮਿਲਵਾਂ ਜਿਹਾ ਹੋ ਜਾਂਦਾ, ਕਿਉਂਕਿ ਇੱਕ ਦਾਣੇ ਨਾਲ ਕਿੰਨੇ ਦਾਣੇ ਹੋਰ ਪੈਦਾ ਹੋ ਜਾਂਦੇ ਨੇ, ਬੀਜ ਕਈ ਵਾਰੀ ਅਸਲੀ ਬੀਜ ਵਿੱਚ ਨਹੀਂ ਰਹਿੰਦਾ, ਦੂਜੇ ਹੀ ਹੋਰੇ ਕੁਆਲਿਟੀਆਂ ਤਿਆਰ ਹੋ ਜਾਂਦੀਆਂ ਨੇ। ਸੋ ਜਿਹੜਾ ਵੀ ਦੇਸੀ ਬੀਜ ਤਿਆਰ ਕਰਨਾ, ਉਹ ਜਿੰਨੀ ਵੀ ਆਪਾਂ ਨੂੰ ਧਿਆਨ ਰੱਖੀਏ ਵੀ ਇਹਦੇ ਵਿੱਚ ਹੋਰ ਬੱਲੀ ਨਾ ਆ ਜਾਵੇ ਜਦੋਂ ਕੱਢਿਆ ਜਾਵੇ, ਤਾਂ ਵੀ ਆਪਾਂ ਇਹ ਧਿਆਨ ਰੱਖੀਏ ਵੀ ਉਹ ਜਿਹੜੀ ਮਸ਼ੀਨਰੀ ਨਾਲ ਅਸੀਂ ਕੱਢ ਰਹੇ ਹਾਂ ਉਹਦੇ ਵਿੱਚ ਹੋਰ ਬੀਜ ਵਿੱਚ ਨਾ ਰਹਿ ਜਾਣ, ਉਹਦੀ ਸਫਾਈ ਕਰਕੇ ਤਾਂ ਹੀ ਬੀਜ ਤਿਆਰ ਕਰੀਏ ਜਾਂ ਫਿਰ ਆਪਣੇ ਹੱਥਾਂ ਨਾਲ ਕੁੱਟ ਕੇ ਤਿਆਰ ਕਰੀਏ। ਸੋ ਆਪਣੇ ਬੀਜਾਂ ਨੂੰ ਸੰਭਾਲ ਕੇ ਰੱਖੀਏ ਤਾਂ ਕਿ ਇਹ ਜਿਹੜੇ ਬੀਜ ਨੇ ਧੁੱਪਾਂ ਚੋਂ ਹਵਾ ਚੋਂ ਖੁਰਾਕ ਲੈਣ ਦੀ ਇਹਨਾਂ ਦੀ ਤਾਕਤ ਜ਼ਿਆਦਾ, ਬਿਮਾਰੀਆਂ ਲੜਨ ਦੀ ਤਾਕਤ ਜ਼ਿਆਦਾ, ਪਰ ਇਹਨਾਂ ਦਾ ਉਤਪਾਦਨ ਘੱਟ ਹੁੰਦਾ। ਤਕਰੀਬਨ ਜਿਹੜੀ ਇਹ ਬੰਸੀ ਗੋਲਡ ਹੈ ਇਹ ਚਾਰ ਪੰਜ ਕੁਆਂਟਲ ਤੋਂ ਸ਼ੁਰੂ ਹੋ ਕੇ ਬਾਰਾਂ ਤੇਰਾਂ ਕੁਆਂਟਲ ਤੱਕ ਨਿਕਲ ਆਉਂਦੀ ਆ। ਜਿਵੇਂ ਸੋਨਾ ਮੋਤੀ ਆ ਚਾਰ ਕੁਆਂਟਲ ਤੋਂ ਅੱਠ ਨੌ ਕੁਆਂਟਲ ਤੱਕ ਚਲੇ ਜਾਂਦੀ ਹੈ। ਸੋ ਖੇਤ ਦੀ ਤਾਕਤ ਉਹਦੇ ਵਿੱਚ ਕੀ ਸਿਸਟਮ ਸੀਗਾ, ਉਸ ਤਰ੍ਹਾਂ ਇਹਨਾਂ ਦੇ ਉਤਪਾਦਨ ਵੱਧ ਨੇ, ਪਰ ਇਹਨਾਂ ਦੀ ਕੀਮਤ ਵੱਧ ਮਿਲ ਜਾਂਦੀ ਹੈ, ਖੁਰਾਕੀ ਤੱਤ ਵੱਧ ਨੇ ਤੇ ਇਹਨਾਂ ਦੀ ਜਿਹੜੀ ਰੋਟੀ ਆ ਉਹਦਾ ਸਵਾਦ ਵੀ ਵੱਖਰਾ ਹੁੰਦਾ। ਸੋ ਇਸ ਤਰ੍ਹਾਂ ਆਪਾਂ ਦੇਸੀ ਬੀਜਾਂ ਨੂੰ ਬਚਾਈਏ ਤੇ ਇਹ ਮਨ ਚੋਂ ਕੱਢ ਦਈਏ ਵੀ ਇਹਨਾਂ ਦਾ ਝਾੜ ਘੱਟ ਆ ਤਾਂ ਇਹਨਾਂ ਦੀ ਕੀਮਤ ਵੱਧ ਮਿਲ ਜਾਂਦੀ ਹੈ। ਸੋ ਗੱਲ ਉੱਥੇ ਹੀ ਆ ਜਾਂਦੀ ਆ। ਬਾਕੀ ਇਹਨਾਂ ਦਾ ਜਿਹੜੀ ਖਾਸ ਗੱਲ ਆ ਵੀ ਸੋਕਾ ਵੀ ਝੱਲ ਸਕਦੀਆਂ ਨੇ ਫਸਲਾਂ, ਬਿਮਾਰੀਆਂ ਨਾਲ ਲੜਨ ਦੀ ਤਾਕਤ ਵੱਧ ਹੈ। ਤੇ ਹੁਣ ਇਹ ਉੱਚੀ ਹੁੰਦੀ, ਜ਼ਿਆਦਾ ਉੱਚੀ ਹੁੰਦੀ ਵੀ ਦੇਖਦੇ ਆ ਇਹ ਢਹਿੰਦੀ ਆ ਕਿ ਨਹੀਂ। ਜੇ ਢਹਿੰਦੀ ਵੀ ਆ ਤਾਂ ਵੀ ਦੂਰ ਦੂਰ ਹੋਣ ਕਰਕੇ ਤਾਂ ਇੱਕ ਦੂਜੇ ਦੀ ਫਸਲ ਤੋਂ ਉਹ ਨੁਕਸਾਨ ਨਹੀਂ ਹੋ ਸਕਦਾ ਫਸਲ ਦਾ, ਕਿਉਂਕਿ ਕੁਦਰਤੀ ਖੇਤੀ ਵਿੱਚ ਪਾਣੀ ਦੀ ਵਰਤੋਂ ਘੱਟ ਕੀਤੀ ਗਈ ਆ। ਜਿੰਨਾ ਪਾਣੀ ਫਸਲ ਦੀਆਂ ਜੜ੍ਹਾਂ 'ਚ ਘੱਟ ਲੱਗੂਗਾ ਫਿਰ ਉਹ ਜੜ੍ਹ ਵੀ ਮਜ਼ਬੂਤ ਬਣੀ ਰਹਿੰਦੀ ਹੈ, ਕਿਉਂਕਿ ਉਹ ਪਾਣੀ ਦੀ ਖੋਜ ਵਿੱਚ ਜੜ੍ਹਾਂ ਦੂਰ ਤੱਕ ਆਪਣੇ ਆਪ ਨੂੰ ਵਧਾਉਂਦੀਆਂ ਨੇ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਰਲਵੀਂ ਮਿਲਵੀਂ ਖੇਤੀ ਕਰਕੇ ਆਪਾਂ ਘੱਟ ਖਰਚੇ ਨਾਲ ਫਸਲਾਂ ਉਗਾਉਣੀਆਂ ਸਿੱਖੀਏ ਤੇ ਵਧੀਆ ਉਤਪਾਦਨ ਲੈ ਸਕੀਏ, ਤਾਂ ਕਿ ਆਪਾਂ ਇੱਕ ਖੁਰਾਕੀ ਤੱਤਾਂ ਨਾਲ ਭਰਪੂਰ ਫਸਲ ਉਗਾ ਸਕੀਏ ਤੇ ਆਪਣੀ ਸਿਹਤ ਨੂੰ ਵਧੀਆ ਬਣਾਈਏ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।